ਸ਼ਰੇਆਮ ਮਹਿਲਾ SHO ਨੂੰ ਵੱਜੇ ਧੱਕੇ, ਧਰਨਾਕਾਰੀਆਂ ਵੱਲੋਂ ਮਾਰੇ ਗਏ ਧੱਕੇ। ਹੰਗਾਮੇ ਦੀ ਵੀਡੀਓ ਹੋਈ ਵਾਇਰਲ। ਜੀ ਹਾਂ, ਸ਼ਰੇਆਮ ਸੜਕ ਵਿਚਾਲੇ ਇਸ ਧਰਨਾਕਾਰੀ ਪਰਿਵਾਰ ਤੇ ਪੁਲਿਸ ਵਿਚਾਲੇ ਜ਼ਬਰਦਸਤ ਹੰਗਾਮਾ ਹੋਇਆ ਹੈ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਪੁਲਿਸ ਤੇ ਧਰਨਾਕਾਰੀ ਇਸ ਪਰਿਵਾਰ ਵਿਚਾਲੇ ਤਕਰਾਰ ਇੰਨੀ ਜ਼ਿਆਦਾ ਵੱਧ ਗਈ ਕਿ ਗੁੱਸੇ 'ਚ ਆਏ ਇਸ ਪਰਿਵਾਰ ਨੇ ਮਹਿਲਾ SHO ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਇਸ ਪੂਰੇ ਹੰਗਾਮੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਜਾਣਕਾਰੀ ਮੁਤਾਬਕ ਪਿਛਲੇ ਦਿਨਾਂ 'ਚ ਕੁਝ ਹਮਲਾਵਰਾਂ ਨੇ ਇਸ ਪਰਿਵਾਰ ਦੇ ਘਰ 'ਚ ਦਾਖਲ ਹੋ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਸੀ। ਪਰਿਵਾਰ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਕੋਲ ਕੀਤੀ ਗਈ ਸੀ, ਪਰ ਕਾਰਵਾਈ ਨਾ ਹੋਣ ਦੇ ਚੱਲਦੇ ਕੁਝ ਨਿਹੰਗ ਸਿੰਘਾਂ ਦੀ ਮਦਦ ਨਾਲ ਇਸ ਪਰਿਵਾਰ ਵੱਲੋਂ ਸੜਕ ਜਾਮ ਕਰ ਦਿੱਤੀ ਗਈ ਸੀ ਤੇ ਮੁਲਜ਼ਮਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਸੀ। ਇਸ ਦੌਰਾਨ ਜਦੋਂ ਪੁਲਿਸ ਵੱਲੋਂ ਧਰਨੇ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਹੰਗਾਮੇ ਦੌਰਾਨ ਇਹਨਾਂ ਧਰਨਾਕਾਰੀਆਂ ਨੇ ਮਹਿਲਾ SHO ਨੂੰ ਧੱਕੇ ਮਾਰ ਦਿੱਤੇ। ਆਖਰ ਧਰਨਾਕਾਰੀ ਇਸ ਪਰਿਵਾਰ ਦਾ ਕੀ ਕਹਿਣਾ ਹੈ, ਇਹ ਤੁਸੀਂ ਇਹਨਾਂ ਦੇ ਮੂੰਹ ਹੀ ਸੁਣ ਲਓ।
ਸਾਨੂੰ ਬਾਬੇ ਇਨਸਾਫ ਦਵਾ ਸਕਦੇ ਸੀ, ਹੋਰ ਸਾਨੂੰ ਕੋਈ ਪੁਲਿਸ ਤੇ ਕੋਈ ਕਿਸੇ ਤੇ ਯਕੀਨ ਹੀ ਨਹੀਂ ਰਹਿ ਗਿਆ ਸੀ, ਕਿਉਂਕਿ ਬੜੇ ਅਸੀਂ ਗੇੜੇ ਲਾਏ ਨੇ, ਬੜੀ ਦੂਰ ਤੱਕ ਭੱਜੇ ਆ।
ਹੁਣ ਤੁਹਾਡੀ ਡਿਪਟੀ ਸਾਹਿਬ ਨਾਲ ਮੀਟਿੰਗ ਹੋਈ ਹੈ?
ਹਾਂਜੀ, ਹੁਣ ਉਹਨਾਂ ਨੇ ਕਹਿ ਦਿੱਤਾ ਹੈ ਤੇ ਇਹ ਇਹਦੋਂ ਅੱਗੇ ਹੁਣ ਜੇ ਕੁਝ ਬਣਿਆ ਹੋਵੇਗਾ ਤਾਂ ਤਾਂ ਹੀ ਕਰਨਗੇ, ਤਾਂ ਤਾਂ ਹੀ ਨਾ। ਹਾਂਜੀ।
ਮਸਲਾ ਕੀ ਸੀ ਤੁਹਾਡਾ ਜੀ?
ਮਸਲਾ ਅੱਗ ਵਾਲਾ ਜੀ।
ਕਿੰਨੇ ਦਿਨ ਦਾ ਵਿਸ਼ਵਾਸ ਦਵਾਇਆ ਗਿਆ ਡਿਪਟੀ ਵੱਲੋਂ?
ਇੱਕ ਹਫ਼ਤੇ ਦਾ।
ਇੱਕ ਹਫ਼ਤੇ ਦਾ।
ਹਾਂਜੀ।
ਤੇ ਅ, ਡਿਪਟੀ ਸਾਹਿਬ ਨੇ ਕਿਹਾ ਕਿ ਹਫਤੇ ਦੇ ਵਿੱਚ ਜੋ ਬਣਦੀ ਕਾਰਵਾਈ ਅਸੀਂ ਬੰਦੇ ਅਰੈਸਟ ਕਰਾਂਗੇ। ਜੇ ਹਫਤੇ ਦੇ ਵਿੱਚ ਨਾ ਕਾਰਵਾਈ ਕੀਤੀ ਇਹ ਨਾ ਬੰਦੇ ਨਾ ਅਰੈਸਟ ਕੀਤੇ, ਉਸ ਤੋਂ ਬਾਅਦ ਵੱਡਾ ਇਕੱਠ ਕਰਾਂਗੇ, ਦਲ ਪੰਥ ਪਹੁੰਚੂਗਾ ਘੋੜੇ ਲੈ ਕੇ ਸਮੇਤ।
ਜਿਹੜਾ ਅੱਜ ਰੋਸ ਧਰਨਾ ਦਿੱਤਾ ਗਿਆ ਸੀ, ਇਹਦਾ ਕੋਈ ਅਲਟੀਮੇਟ ਪਹਿਲਾਂ ਪ੍ਰਸ਼ਾਸਨ ਨੂੰ ਦਿੱਤਾ ਗਿਆ ਸੀਗਾ ਜੀ?
ਹਾਂਜੀ ਹਾਂਜੀ, ਇਹ ਸੀਆਈਡੀ ਅਫਸਰਾਂ ਨੂੰ ਦਿੱਤਾ ਗਿਆ ਸੀਗਾ।
ਹੰਗਾਮੇ ਦੀਆਂ ਇਹ ਤਸਵੀਰਾਂ ਜਲਾਲਾਬਾਦ ਤੋਂ ਸਾਹਮਣੇ ਆਈਆਂ ਨੇ, ਜਿੱਥੇ ਫਾਜ਼ਿਲਕਾ ਫਿਰੋਜ਼ਪੁਰ ਹਾਈਵੇ ਤੇ ਲਾਲ ਬੱਤੀ ਚੌਂਕ 'ਚ ਇਹ ਧਰਨਾ ਪਰਿਵਾਰ ਵੱਲੋਂ ਲਗਾਇਆ ਗਿਆ ਸੀ। ਇਸ ਦੌਰਾਨ ਹੀ ਇਹ ਹੰਗਾਮਾ ਹੁੰਦਾ ਦਿਖਾਈ ਦਿੱਤਾ ਹੈ। ਇਸ ਪਰਿਵਾਰ ਦੇ ਇਲਜ਼ਾਮਾਂ ਨੂੰ ਲੈ ਕੇ ਆਖਰ ਪੁਲਿਸ ਦਾ ਕੀ ਕਹਿਣਾ ਹੈ, ਇਹ ਤੁਸੀਂ ਹੁਣ ਪੁਲਿਸ ਦੇ ਮੂੰਹੋਂ ਹੀ ਸੁਣ ਲਓ।
ਇਹਦੇ ਵਿੱਚ ਨਾ ਪੁਰਾਣਾ ਮੁਕੱਦਮਾ ਦਰਜ ਹੈ ਇੱਕ ਸੌ ਬਾਈ ਬਟਾ ਚੌਵੀ ਕੁੱਟਮਾਰ ਦਾ, ਥਾਣਾ ਵੈਰੋਕੇ ਦਾ। ਉਹਦੇ ਵਿੱਚ ਇਹਨਾਂ ਨੇ ਜਿਹੜਾ ਧਰਨਾ ਦਿੱਤਾ ਸੰਕੇਤਕ, ਦੇਖੋ, ਨਾ ਤਾਂ ਇਹ ਪਹਿਲਾਂ ਮੈਨੂੰ ਮਿਲੇ ਸੀਗੇ, ਨਾ ਹੀ ਸਾਨੂੰ ਇਹਦੇ ਬਾਰੇ ਇਲਮ ਸੀ ਵੀ ਇਹਦੇ ਦੋਸ਼ੀ ਫੜਨ ਵਾਲੇ। ਸੋ ਐਸਐਚਓ ਨਾਲ ਮੇਰੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਜੀ ਅਸੀਂ ਕਾਫੀ ਵਾਰ ਰੇਡ ਕੀਤਾ, ਬਟ ਉਹਨਾਂ ਦੇ ਘਰੇ ਤਾਲਾ ਲੱਗਿਆ। ਫਿਰ ਵੀ ਮੈਂ ਜਿਹੜੇ ਧਰਨਾ ਕਰਨ ਵਾਲੇ ਸਾਡੇ ਸੱਜਣ ਸੀਗੇ, ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਹਫ਼ਤੇ ਦਸ ਦਿਨ ਦੇ ਵਿੱਚ ਅਸੀਂ ਕਾਰਵਾਈ ਕਰਕੇ ਤੇ ਜਲਦੀ ਇਹਦਾ ਨਿਪਟਾਰਾ ਕਰਾਂਗੇ, ਜਿਹਦੇ ਤਹਿਤ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਔਰ ਧਰਨਾ ਜਿਹੜਾ ਖਤਮ ਹੋ ਗਿਆ।
ਪੁਲਿਸ ਵੱਲੋਂ ਪਰਿਵਾਰ ਨੂੰ ਮਦਦ ਦਾ ਭਰੋਸਾ ਦਿੱਤਾ ਗਿਆ, ਜਦਕਿ ਪਰਿਵਾਰ ਵੱਲੋਂ ਕਈ ਸਵਾਲ ਪੁਲਿਸ ਦੀ ਕਾਰਗੁਜ਼ਾਰੀ ਤੇ ਚੁੱਕੇ ਗਏ ਨੇ। ਇਸ ਪਰਿਵਾਰ ਵੱਲੋਂ ਸਖਤ ਚੇਤਾਵਨੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਦਿਨਾਂ 'ਚ ਉਹਨਾਂ ਵੱਲੋਂ ਮੁੜ ਇਹ ਧਰਨਾ ਇਸ ਤਰੀਕੇ ਨਾਲ ਹੀ ਲਗਾਇਆ ਜਾਵੇਗਾ। jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।